ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਬਲੌਗ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਅੱਜ ਦਾ ਬਲੌਗ ਹੈਗਾ ਗਊਸ਼ਾਲਾ ਦੇ ਨਾਲ। ਅੱਜ ਗਊਸ਼ਾਲਾ ਚੱਲਦੇ ਹਾਂ। ਜਬ ਜੀ ਜਿੱਦ ਪਈ ਹੋਈ ਆ ਗਊਸ਼ਾਲਾ ਜਾਣਾ। ਤੇ ਆ ਸਾਡੇ ਘਰ ਦੇ ਬਾਹਰ ਵੀ ਬਹੁਤ ਸੋਹਣਾ ਮਕਾਨ ਬਣ ਗਿਆ। ਅੱਜ ਹਵਾ ਚੱਲਦੀ ਆ। ਕੱਲ ਹਲਕੀ ਜਿਹੀ ਬਾਰਿਸ਼ ਹੋਈ ਸੀ। ਆ ਇੱਥੇ ਦਾਣਾ ਪਾਇਆ ਹੋਇਆ ਜੀ ਪੰਛੀਆਂ ਲਈ। ਛੱਤ ਦੇ ਉੱਪਰ ਦਾਣਾ ਪਾਣੀ ਜ਼ਰੂਰ ਰੱਖਿਆ ਕਰੋ ਜੀ ਤੇ ਘਰ ਦੇ ਬਾਹਰ ਵੀ ਰੱਖਿਆ ਕਰੋ। ਤੇ ਅਸੀਂ ਘਰ ਦੇ ਬਾਹਰ ਵੀ ਰੱਖਿਆ ਹੋਇਆ। ਉਹ ਗਿਰਗਿਟ ਵੀ ਬੈਠਾ, ਕਿਉਂਕਿ ਇੱਥੇ ਰਾਤ ਨੂੰ ਡੌਗੀ ਵਗੈਰਾ ਆਉਂਦੇ ਨੇ, ਉਹ ਪਾਣੀ ਵਗੈਰਾ ਪੀਂਦੇ ਨੇ ਜੀ ਤੇ ਅਮਰੂਦ ਦੀ ਛਾਂ ਥੱਲੇ ਬੈਠ ਜਾਂਦੇ ਨੇ। ਹਰੀਆਂ ਮਿਰਚਾਂ ਵਾਧੂ ਲੱਗੀਆਂ ਹੋਈਆਂ ਨੇ।
ਮਾਜਰਾ।
ਕਿੱਥੇ ਜਾਣਾ?
ਗਊ ਮਾਜਰਾ।
ਇਹ ਜੀ ਗਊ ਮਾਜਰਾ ਕਹਿ ਰਹੀ ਆ, ਇਹਨੇ ਜਾਣਾ ਗਊਸ਼ਾਲਾ। ਕੱਲ੍ਹ ਨੂੰ ਚੱਲੀਏ ਗਊਸ਼ਾਲਾ? ਲੈ ਦੇ ਕੱਲ੍ਹ ਨੂੰ ਚੱਲਦੇ ਆ। ਚੱਲ ਠੀਕ ਹੈ।
ਇੱਕ ਨਹੀਂ ਜਾਣਾ ਸੁਪਾਈ।
ਸੁਬਹ ਹੀ ਜਾਣਾ। ਚੱਲ ਮੈਂ ਰੋਟੀ ਖਾਈਏ, ਫਿਰ ਚੱਲਦੇ ਆ ਆਪਾਂ, ਠੀਕ ਹੈ? ਓਕੇ, ਹੁਣ ਤਾਂ ਖੁਸ਼ ਹੋ ਜਾ, ਚੱਲਦੇ ਆ ਫਿਰ। ਟਿੱਡੀ ਜੀ। ਲਓ ਜੀ, ਅੱਜ ਆਪਾਂ ਨੇ ਤੋੜੇ ਨੇ ਜੰਗਲੀ ਕਰੇਲੇ। ਆ ਦੇਖੋ, ਤੇ ਘਰ ਦੀ ਛੱਤ ਤੇ ਸਬਜ਼ੀਆਂ ਤੋਂ ਬਹੁਤ ਫਾਇਦਾ ਮਿਲਦਾ। ਤੇ ਜੰਗਲੀ ਕਰੇਲਿਆਂ ਦੇ ਇਸ ਵਾਰ ਮੈਂ ਬੀਜ ਸਟੋਰ ਕਰੂੰਗੀ ਤੇ ਇਹਨਾਂ ਦੇ ਕੱਟਵੇਂ ਕਰੇਲਿਆਂ ਦੀ ਸਬਜ਼ੀ ਬਹੁਤ ਵਧੀਆ ਬਣਦੀ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਤੇ ਲੱਗਿਆ ਹੋਇਆ ਚੱਪਣ ਕੱਦੂ ਔਰ ਅਤੇ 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 ਇੱਧਰ ਲੱਗੇ ਕੱਦੂ ਤੇ ਬਾਕੀ ਹੋਰ ਵੀ ਸਬਜ਼ੀਆਂ ਨੇ। ਫਿਲਹਾਲ ਮੈਂ ਅੱਜ ਤਾਜ਼ੀ ਤਾਜ਼ੀ ਸਬਜ਼ੀ ਇਹੀ ਤੋੜੀ ਆ। ਔਰ ਇਹ ਕੱਦੂ ਇਹ ਕੱਦੂ ਜ਼ਿਆਦਾ ਵੱਡਾ ਨਹੀਂ ਰੱਖਾਂਗੇ, ਛੋਟਾ ਕੱਦੂ, ਕੱਚਾ ਕੱਦੂ ਹੀ ਬਣਾਵਾਂਗੇ। ਤੇ ਬਾੜ ਕਰੇਲਿਆਂ ਦੀ ਮੈਂ ਚਾਰ ਪੰਜ ਬੇਲਾਂ ਲਗਾਈਆਂ ਸੀ, ਉਹ ਤੋਂ ਮੈਨੂੰ ਵਧੀਆ ਰਿਜ਼ਲਟ ਮਿਲਦਾ। ਤੇ ਇਸ ਤਰ੍ਹਾਂ ਤੁਸੀਂ ਵੀ ਘਰ ਦੀ ਛੱਤ ਤੇ ਸਬਜ਼ੀਆਂ ਲਗਾਓ। ਤੇ ਸਭ ਤੋਂ ਜ਼ਰੂਰੀ ਗੱਲ, ਮੈਂ ਪਿਛਲੇ ਸਾਲ ਬਿਮਾਰ ਸੀ, ਜਿਹਦੇ ਕਰਕੇ ਮੈਂ ਬੀਜਾਂ ਬੀਜ ਸਬਜ਼ੀਆਂ ਦੇ ਨਹੀਂ ਸੰਭਾਲ ਕੇ ਰੱਖੇ। ਤੇ ਇਸ ਸਾਲ ਪਹਿਲੀ ਦੂਜੀ ਵਾਰੀ ਸਬਜ਼ੀਆਂ ਜਦੋਂ ਲੱਗ ਜਾਣਗੀਆਂ, ਉਹਨਾਂ ਨੂੰ ਪੱਕਣ ਲਈ ਮੈਂ ਕੁਝ ਕੁ ਸਬਜ਼ੀਆਂ ਰੱਖ ਦੂੰਗੀ ਔਰ ਜਦੋਂ ਪੱਕ ਜਾਣਗੇ ਇਹਨਾਂ ਦੇ ਬੀਜ ਸਟੋਰ ਕਰੂੰਗੀ। ਤੇ ਇਸ ਕਰਕੇ ਤੁਸੀਂ ਵੀ ਇਸੇ ਤਰ੍ਹਾਂ ਕਰਿਓ। ਤੇ ਆਹ ਦੇਖੋ ਜੀ, ਇਹ ਤਾਂ ਇਹ ਵਾਲੇ ਕਰੇਲੇ ਨੇ। ਵੈਸੇ ਆਹ ਕਰੇਲਾ ਵੀ ਥੋੜਾ ਜਿਹਾ ਪੱਕ ਰਿਹਾ, ਇਹ 'ਚ ਵੀ ਜਿਹੜੇ ਰੈੱਡ ਬੀਜ ਹੋਣਗੇ ਉਹ ਵੀ ਸੁੱਕਣੇ ਰੱਖ ਦਾਂਗੇ। ਇਹ ਭਰਵੇਂ ਕਰੇਲਿਆਂ ਦੇ ਬੀਜ ਨੇ ਤੇ ਆਹ ਜਿਹੜੇ ਜੰਗਲੀ ਕਰੇਲੇ, ਜਿਨ੍ਹਾਂ ਨੂੰ ਬਾੜ ਕਰੇਲੇ ਕਹਿੰਦੇ ਆ, ਇਹ ਉਹਦੇ ਬੀਜ ਨੇ। ਇਹਦੀ ਇੱਕ ਬੇਲ ਤੀਹ ਰੁਪਏ ਦੀ ਸੀ ਭਰਵੇਂ ਬਾੜ ਕਰੇਲਿਆਂ ਦੀ। ਜਿਹੜੇ ਆਹ ਕਰੇਲੇ ਨੇ, ਇਹਨਾਂ ਦੀ ਬੇਲ ਦਸ ਰੁਪਏ ਦੀ ਸੀ।
ਤੇ ਆ ਆਪਾਂ ਨੇ ਬਾੜ ਕਰੇਲੇ ਸਟੋਰ ਕਰਕੇ ਰੱਖੇ ਆ, ਸੁੱਕਣੇ ਪਾ ਤੇ। ਜਦੋਂ ਚੰਗੀ ਤਰ੍ਹਾਂ ਸੁੱਕ ਜਾਣਗੇ, ਫਿਰ ਇਹਨਾਂ ਨੂੰ ਕਿਸੇ ਹਵਾ ਬੰਦ ਡੱਬੀ ਦੇ ਵਿੱਚ ਸੰਭਾਲ ਕੇ ਰੱਖ ਲਾਂਗੇ। ਤੁਸੀਂ ਵੀ ਇਸ ਤਰ੍ਹਾਂ ਬੇਲਾਂ ਦਾ ਖਰਚਾ ਬਚਾ ਸਕਦੇ ਹੋ। ਘਰ ਦੇ ਵਿੱਚ ਪਹਿਲੀ ਪਹਿਲੀ ਸਬਜ਼ੀ ਲੱਗਦੀ ਆ, ਉਹ 'ਚ ਦੋ ਚਾਰ ਸਬਜ਼ੀਆਂ ਛੱਡ ਦਿਓ ਜਿਹੜੀਆਂ ਉਹ ਪੱਕ ਜਾਣ। ਤੇ ਇਹ ਲਾਲ ਹੋ ਗਏ ਸੀ, ਇਸ ਕਰਕੇ ਇਹਨਾਂ ਨੂੰ ਭੰਨ ਕੇ ਸੁੱਕਣਾ ਪਾਤਾ। ਕੀੜੀਆਂ ਲੱਗ ਜਾਂਦੀਆਂ ਨੇ ਗਾਇਜ਼, ਇਸ ਕਰਕੇ ਟਾਈਮ ਨਾਲ ਤੁਸੀਂ ਇਹਨਾਂ ਨੂੰ ਸੁੱਕਣੇ ਪਾ ਦਿਓ। ਇਹਨਾਂ ਨੂੰ ਬਾੜ ਕਰੇਲਿਆਂ ਨੂੰ ਕੀੜੀਆਂ ਲੱਗ ਗਈਆਂ ਸੀ, ਫਿਰ ਮੈਂ ਫਟਾਫਟ ਇਹਨਾਂ ਨੂੰ ਛਿਲਕੇ ਤੋਂ ਬਾਹਰ ਕੱਢਿਆ ਔਰ ਸੁੱਕਣੇ ਪਾਤਾ। ਇਹ ਜੀ ਆਪਣੇ ਕੋਲ ਚੂੜੀਆਂ ਨੇ, ਹੈਂਗਰ ਦੇ ਵਿੱਚ ਪਾਈਆਂ ਹੋਈਆਂ ਨੇ, ਆਹ ਦੇਖੋ। ਤੇ ਇਦਾਂ ਨਾਲੇ ਚੂੜੀਆਂ ਖਰਾਬ ਨਹੀਂ ਹੁੰਦੀਆਂ, ਨਾਲੇ ਇੱਕ ਜਗ੍ਹਾ ਪਈਆਂ ਰਹਿੰਦੀਆਂ। ਇਸ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਫਾਲਤੂ ਹੈਂਗਰ ਹੋਵੇ, ਇਹਦੀ ਜਿਹੜਾ ਉੱਪਰਲਾ ਹਿੱਸਾ ਇਹ ਪਹਿਲਾਂ ਇਸ ਤਰ੍ਹਾਂ ਚਿਪਕਿਆ ਹੁੰਦਾ, ਤੇ ਇਹਨੂੰ ਖੋਲ ਲਿਓ, ਖੋਲ ਕੇ ਇਸ ਤਰ੍ਹਾਂ ਕਰ ਲਿਓ, ਤੇ ਉਸ ਤੋਂ ਬਾਅਦ ਜੀ ਇਹ ਆਸਾਨੀ ਨਾਲ ਇਸ ਤਰ੍ਹਾਂ ਹੈਂਗਰ ਖੁੱਲ ਜਾਂਦਾ, ਤੇ ਜਿਵੇਂ ਵੀ ਮਰਜ਼ੀ ਤੁਸੀਂ ਇਹਦੇ ਵਿੱਚ ਚੂੜੀਆਂ ਪਾ ਕੇ ਰੱਖ ਸਕਦੇ ਹੋ। ਤੇ ਮੈਂ ਵੀ ਇਸ ਤਰ੍ਹਾਂ ਹੀ ਇਹਦੇ ਵਿੱਚ ਚੂੜੀਆਂ ਪਾ ਕੇ ਰੱਖੀਆਂ ਹੋਈਆਂ ਨੇ। ਚੂੜੀਆਂ ਦੇ ਹੈਂਗਰ ਬਾਰੇ ਇੱਕ ਭੈਣ ਦਾ ਕਮੈਂਟ ਆਇਆ ਸੀ। ਖੁਸ਼ੀ ਨੂੰ ਜਪਜੀ ਨੂੰ ਕਿੰਨਾ ਚਾਅ ਹੈ। ਆਹ ਲਿਫਾਫੇ 'ਚ ਅਸੀਂ ਦਲੀਆ ਲਿਆ ਗਾਇਜ਼, ਦਲੀਆ ਪਾ ਕੇ ਆਵਾਂਗੇ। ਤੇ ਮੰਜੇ ਹਜੇ ਸੈੱਟ ਕੀਤੇ।
ਗਊਸ਼ਾਲਾ ਖਾਣ ਗਿਆ ਮੱਝਾਂ
ਮੱਝਾਂ ਗਊਆਂ ਖਾਣਗੇ, ਗਊਆਂ।
ਗਊਆਂ।
ਹਾਂਜੀ, ਆ ਬੰਦ ਕਰ ਦਿਓ ਅੰਦਰ ਸਾਰਾ ਕੁਝ। ਉਹ ਉਧਰ ਸਿੱਟ ਤੇ ਮੈਂ ਧੋਣ ਵਾਲੇ ਆ ਕੇ ਕੱਪੜੇ ਧੋਣੇ ਆ। ਉਧਰ ਬਾਹਰ ਹੀ ਪਈਆਂ ਨੇ, ਭਿਉਂਤੀਆਂ ਨਹੀਂ ਮੋਟੂ ਹਜੇ। ਹਾਂ, ਇਦਾਂ ਹੀ ਪਈਆਂ ਨੇ ਉੱਪਰ ਹੀ, ਮੈਨੂੰ ਲੱਗਿਆ ਸ਼ਾਇਦ ਧੋਣ ਵਾਲੀਆਂ ਨੇ। ਚਲੋ।
ਦੇਖੋ, ਬੰਦ ਕਰਤਾ।
ਹਾਂਜੀ, ਲਿਫਾਫਾ ਬੰਦ ਕਰਤਾ। ਮੰਜੇ ਬਿਸਤਰਿਆਂ ਦਾ ਸਾਨੂੰ ਬਹੁਤ ਫਾਇਦਾ ਹੋ ਗਿਆ। ਠੰਡ ਲੱਗਣ ਲੱਗ ਗਈ ਆ ਲੌਬੀ 'ਚ ਪੈ ਕੇ, ਤਾਂ ਅਸੀਂ ਨਾ ਹੁਣ ਕੰਬਲ ਕੱਢੇ ਆ, ਕਿਉਂਕਿ ਆ ਛੋਟਾ ਜਿਹਾ ਮਿੰਨੀ ਕੂਲਰ ਵੀ ਬਹੁਤ ਇਹਦਾ ਫਾਇਦਾ ਹੈ। ਦੇਖਣ ਨੂੰ ਇਹ ਛੋਟਾ ਜਿਹਾ ਕੂਲਰ ਆ, ਪਰ ਸੱਚੀ ਇਹਦਾ ਬਹੁਤ ਫਾਇਦਾ ਹੋਇਆ। ਠੰਡੀ ਹਵਾ ਬਹੁਤ ਖਿੱਚਦਾ ਬਾਹਰੋਂ। ਤੇ ਆ ਜਿਹੜਾ ਟਾਕੀ 'ਚ ਐਡਜਸਟ ਫੈਨ ਲਗਾਇਆ ਨਾ ਸਰਦਾਰ ਜੀ ਨੇ, ਇਹਦੇ ਨਾਲ ਸਾਰੀ ਗਰਮੈਸ਼ ਬਾਹਰ ਜਾਂਦੀ ਆ। ਤਾਂ ਇਸ ਕਰਕੇ ਐਡਜਸਟ ਫੈਨ ਹੋਣਾ ਗਰਮੀਆਂ 'ਚ ਜ਼ਰੂਰੀ ਆ, ਤੇ ਕੂਲਰ ਏਸੀ ਤੋਂ ਘੱਟ ਨਹੀਂ ਹੈਗਾ ਜੀ। ਤਾਂ ਆਪ ਆਪ ਵੀ ਏਸੀ ਵਾਲੀ ਫੀਲਿੰਗ ਰੱਖਦੇ ਹਾਂ ਅਸੀਂ ਕਿ ਅਸੀਂ ਅਸੀਂ ਵੀ ਏਸੀ ਤੋਂ ਘੱਟ ਨਹੀਂ ਹੈਗੇ। ਤੇ ਆਹ ਕੂਲਰ ਨੇ ਏਸੀ ਤੋਂ ਵਧੀਆ ਫਾਇਦਾ ਦਿੱਤਾ ਸਾਨੂੰ। ਤੇ ਆਹ ਲੌਬੀ ਕਰਕੇ ਨਾ ਸਾਰੀ ਹਵਾ ਅੰਦਰ ਠੰਡੀ ਜਾਂਦੀ ਹੈ ਆਹ ਰੂਮ ਦੇ ਵਿੱਚ, ਤਾਂ ਇਸ ਕਰਕੇ ਸਾਨੂੰ ਇਸ ਗੱਲ ਦਾ ਫਾਇਦਾ। ਚਲੋ ਹੁਣ ਫਿਰ ਚੱਲਦੇ ਹਾਂ ਗਊਸ਼ਾਲਾ। ਇੱਥੇ ਕਾਰਨੀਵਲ ਲੱਗਿਆ ਸੀ। ਹਾਂ, ਬੱਕਰੀਆਂ ਆ ਆ ਗਈ ਜੀ ਜ਼ਿੰਦਗੀ ਦੀ ਸੱਚਾਈ, ਮੜੀਆਂ। ਲਓ ਜੀ, ਇੱਥੇ ਆ ਗਊਸ਼ਾਲਾ।
ਆ ਦੇਖੋ, ਮੱਝ ਦੇਖੇ ਆਇਆ।
ਜਬ ਜੀ ਚਾਅ ਨਹੀਂ ਚੱਕਿਆ ਜਾਂਦਾ ਜਬ ਜੀ ਦਾ। ਲਓ ਜੀ, ਫਾਈਨਲੀ ਪਹੁੰਚ ਗਏ ਗਊਸ਼ਾਲਾ।
ਉਹ ਦੇਖੋ,
ਹੂੰ
ਚਲਾ ਬੱਚਿਆਂ ਨੂੰ
ਉਹ ਵਾਲੀਆਂ ਨੂੰ।
ਇੱਧਰ ਇੱਧਰ ਗਏ ਹੈਗੀ
ਇੱਧਰ ਜੀ, ਇੱਥੇ ਕਾ ਇੱਧਰ ਛੋਟੇ ਬਛੜੇ ਨੇ ਜੀ। ਚਲੋ ਲੰਘ ਜਾਓ, ਇੱਧਰ ਨੂੰ ਲੰਘ ਜਾਓ। ਤੂੜੀ ਆ ਪੁੱਤ, ਕੁਛ ਨਹੀਂ ਹੁੰਦਾ। ਤੂੜੀ ਤੇ ਰੱਖੋ, ਟਰਾਲੀ 'ਚ ਨਾ ਲੱਗੇ। ਚਲੋ ਇਹਦੇ ਤੂੜੀ ਦੇ ਉੱਪਰ 'ਚ ਹੀ ਲੰਘ ਜਾ, ਇੱਥੇ 'ਚ ਹੀ, ਇੱਥੇ 'ਚ ਹੀ। ਇੱਧਰ ਤੂੰ ਛੋਟੀ, ਇੱਧਰ ਸਿਰ ਨਾ ਮਰਾ ਲਈ।
ਆ ਜਾ ਬੱਚੇ, ਆ ਜਾ, ਇੱਥੇ ਆ ਜਾ।
ਨਹੀਂ ਕਹਿੰਦੀ ਐ।
ਆ ਜਾ, ਓਏ ਖੜ ਜਾ, ਓਏ ਖੜ ਜਾ, ਖੜ ਜਾ, ਖੜ ਜਾ, ਦਿੰਦਾ ਮੈਂ। ਉਹ ਖੜ ਜਾ,
ਫੜ ਜਾ।
ਖੜ ਜਾ।
ਕਿੰਨੀ ਕਾਹਲੀ ਹੈ ਜੱਪੂ ਇਹਨਾਂ ਨੂੰ ਦੇਖ ਕੇ, ਹਨਾ?
ਆ ਜਾਂਦੀ ਹੱਥ ਲਾਉਣਾ ਵਾ।
ਚਲ ਜਾਓ, ਹੱਥ ਲਵਾਓ ਪੁੱਤ, ਪਿਆਰ ਕਰਦੇ ਹੁੰਦੇ ਨੇ, ਜਾਓ।
ਆ ਜਾ, ਪਿਆਰ ਪਿਆਰ ਕਰਨਾ।
ਹੂੰ ਇਹ ਬੱਚੇ ਨੇ ਪੁੱਤ, ਇਹ ਗਊਆਂ ਦੇ ਬੱਚੇ ਨੇ, ਜਾਓ, ਉਹ ਬੜੇ ਖੁਸ਼ ਹੋਣਗੇ।
ਆ ਜਾ, ਦਿਖਾਵਾਂ, ਆ ਜਾ।
ਚਲੋ ਨਾਲ ਤੇਰੀ ਫੋਟੋ ਖਿੱਚਦੇ ਆ।
ਹੈਲੋ, ਲਾ ਦੇ ਹੱਥ ਲਾ ਦੇ।
ਹਾਂ ਲਗਾ ਦੇ ਪੁੱਤ, ਇਹ ਇਦਾਂ ਦੇਖਦੇ ਆ, ਤੁਸੀਂ ਕੋਈ ਖਾਣ ਨੂੰ ਦਓਗੇ? ਲਗਾ ਨਾ ਜੱਪੂ ਹੱਥ।
ਲਾ। ਹਾਂ, ਚੱਲ ਫਿਰ ਦਈਏ ਆਪਾਂ ਖਾਣ ਨੂੰ ਰੇ।
ਤੇ ਨੇ ਚਲੋ ਇਹ ਦਾਣਾ ਪਾਉਂਦੇ ਨੇ। ਆ ਲੱਗਿਆ ਖਾਣ। ਹਾਏ ਸਵੀਟੀ, ਓਏ
ਉਹ ਥੋੜੀ ਨਾ ਕਿੱਡਾ ਬੜਾ ਬੱਚਾ ਇਹਦਾ।
ਇਹ ਤਾਂ ਨਖਰੇ ਕਰਦੇ ਆ। ਹਾਂ, ਉਹ ਵਾਲਾ ਜ਼ਿਆਦਾ ਵੱਡਾ ਏ।
ਆਹਾ ਆਹ ਬੱਚਾ ਇੱਧਰ।
ਹਾਂ, ਇਹ ਵਾਲਾ ਨਾ ਆ ਵੀ ਇੱਧਰ ਵੀ ਆ।
ਹਾਂ,
ਅੱਛਾ ਹਾਂ, ਇਹ ਤਾਂ ਜ਼ਿਆਦਾ ਹੀ ਪਲਿਆ ਹੈ, ਛੋਟੇ ਛੋਟਿਆਂ ਨੂੰ ਤਾਂ ਮਾਰਦਾ ਹੋਣਾ।
ਉਹਨੇ ਬਹੁਤ ਛੇਤੀ ਸਪੀਡ ਨਾਲ ਆਇਆ ਮੇਰੇ ਕੋਲ।
ਇਹੀ ਫੇਰ ਅਗਲਾ
ਅੱਜ ਤੂਫਾਨ ਬਹੁਤ ਚੱਲਦਾ, ਪੂਰਾ ਬਹੁਤ ਚੱਲਦਾ। ਹਾਂਜੀ
ਤਾਂ ਤਾਂ ਮੈਨੂੰ
ਤਾਰਦੇ ਆ ਪੁੱਤ। ਪਿਆਰੀ ਜੀ ਆ। ਹਾਏ ਛੋਟੀ ਜੀ, ਤੈਨੂੰ ਖਾਣ ਨੂੰ ਨਹੀਂ ਦਿੰਦੇ ਹੋਣੇ ਹਨਾ। ਚੱਲ ਇਹ ਤੂੰ ਪਰੇ ਹੋ ਜਾ, ਬਦਤਮੀਜ਼ ਆ, ਉਹਨੂੰ ਦੱਬਣਾ ਦੀ ਜਵਾਕੜੀ ਨੂੰ। ਮੁੰਡੋ ਇਹਦੇ ਕੋਲ ਨਾ ਪਾਈ, ਉਹ ਕਿਤੇ ਵਿਚਾਰੀ ਨੂੰ ਕੰਧ ਜੀ ਚ ਦੇ ਦੇ। ਇਹ ਜ਼ਿਆਦਾ ਖਾਣ ਸੂਰਾ ਲੱਗਦਾ ਮੈਨੂੰ। ਉਹਦੇ ਵਿਚਾਰੀ ਪੀਚਨੀ ਜੀ ਡਰ ਡਰ ਕੇ ਪਿੱਛੇ ਨੂੰ ਜਾਈ ਜਾਂਦੀ ਆ। ਉਹ ਮੇਰੀ ਨੋਨੂ, ਉਹ ਇਹਨਾਂ ਦੀ ਖੇਲ ਬਣੀ ਹੋਈ ਆ ਪਾਣੀ ਵਾਲੀ। ਤੇ ਇੱਥੇ ਪੱਖਿਆਂ ਦਾ ਵੀ ਪ੍ਰਬੰਧ ਹੈਗਾ, ਲਾਈਟਾਂ ਦਾ ਵੀ ਹੈਗਾ ਜੀ। ਤੇ ਉਹ ਟੇਬਲ ਫੈਨ ਵੀ ਲੱਗਿਆ, ਇੱਧਰ ਆਹ ਪੱਖੇ ਵੀ ਲੱਗੇ ਹੋਏ ਨੇ।
ਓਏ
ਇੱਧਰ ਜੀ, ਹਾਂਜੀ, ਇੱਧਰ ਬੜੀਆਂ ਗਊਆਂ ਨੇ। ਆਹ ਛੋਟਾ ਜਿਹਾ ਜਿਹੜਾ ਹੈਗਾ ਪੰਜ ਨੰਬਰ, ਇਹ ਇੱਧਰ ਛੋਟੇ ਨੇ ਬਛੜੇ, ਤੇ ਆਹ ਬੜੀਆਂ ਗਊਆਂ ਨੇ ਇੱਧਰ। ਗਊਸ਼ਾਲਾ 'ਚ ਵੀ ਇਹ ਬਹੁਤ ਆਸ ਲਗਾਈ ਰੱਖਦੇ ਨੇ, ਤਾਂ ਕਿਰਪਾ ਕਰਕੇ ਗਊਸ਼ਾਲਾ ਜ਼ਰੂਰ ਜਾਇਆ ਕਰੋ ਜੀ, ਇਸ ਤੋਂ ਵੱਡਾ ਹੋਰ ਕੋਈ ਦਾਨ ਨਹੀਂ ਹੈਗਾ।
ਹੈਲੋ ਮੰਮਾ, ਦੇਖੋ। ਹੈਲੋ ਹੈਲੋ ਕਰ ਪਾਪਾ।
ਹੈਲੋ।
ਮਮਾ ਬਹੁਤ ਕਿਊਟ ਲੱਗੀਆਂ ਨੇ।
ਹੈਂ?
ਇੱਕ ਛੋਟਾ ਉਦੋਂ।
ਹਾਂ, ਇਹ ਸਾਰੇ ਵੱਡੇ ਨੇ ਇੱਧਰ ਪੁੱਤ, ਉੱਧਰ ਛੋਟੇ ਨੇ।
ਇੱਧਰ।
ਹਾਂਜੀ, ਕਾਫੀ ਦੂਰ ਤੱਕ ਹੈ ਇਹ।
ਮੁਆ।
ਤੇ ਇੱਧਰ ਵੀ ਕਾਫੀ ਗਊਆਂ ਨੇ। ਇੱਧਰ ਉਹ ਗਊਆਂ ਨੇ ਜਿਨ੍ਹਾਂ ਦੇ ਕੋਲ ਬੱਚੇ ਵਗੈਰਾ ਨੇ। ਇੱਕ ਆਹ ਪੋਰਸ਼ਨ ਗਊਆਂ ਦਾ, ਇੱਕ ਉੱਧਰ ਆ। ਇੱਧਰ ਸਾਹਮਣੇ ਵੀ ਤੂੜੀ ਵਗੈਰਾ ਰੱਖੀ ਹੋਈ ਆ। ਤੇ ਆਹ ਦੇਖੋ, ਇੱਧਰ ਵੀ ਆਰਾਮ ਨਾਲ ਬੈਠੇ ਨੇ, ਪੱਖੇ ਵਗੈਰਾ ਦਾ ਪ੍ਰਬੰਧ ਹੈ, ਖਾਣ ਪੀਣ ਦਾ ਪੂਰਾ ਪ੍ਰਬੰਧ ਹੈ। ਗਊਸ਼ਾਲਾ ਜ਼ਰੂਰ ਜਾਇਆ ਕਰੋ ਟਾਈਮ ਚੋਂ ਟਾਈਮ ਕੱਢ ਕੇ।
ਦੇਖੋ ਕਿੰਨੀ ਬਾਤ ਉਹਨਾਂ ਨੂੰ।
ਸਭ ਤੋਂ ਵੱਡਾ ਦਾਨ ਤਾਂ ਜੀ ਜੀਵ ਜੰਤੂਆਂ ਦਾ, ਕਿਉਂਕਿ ਕੁਦਰਤ ਵਾਹਿਗੁਰੂ ਦੀ ਰਚੀ ਹੋਈ ਆ। ਤਾਂ ਜ਼ਰੂਰ ਟਾਈਮ ਕੱਢ ਕੇ ਜਾਇਆ ਕਰੋ। ਤੁਹਾਡਾ ਇਹ ਥੋੜਾ ਬਹੁਤਾ ਦਾਨ ਵੀ ਇਹਨਾਂ ਲਈ, ਇਹਨਾਂ ਦੀ ਭੁੱਖ ਦਾ ਆਸਰਾ। ਕਿੰਨੀ ਪਿਆਰੀ ਆ। ਇੱਧਰ ਛੋਟੇ ਛੋਟੇ ਬੱਚੇ ਨੇ ਜੀ, ਸ਼ਿਸ਼ੂ ਸ਼ਿਸ਼ੂ ਬੋਲ ਸਕਦੇ ਆ। ਆਹ ਦੇ, ਆਹ ਦੇ ਛੁਟਕੂ ਜੇ, ਆਹ ਖੜਿਆ, ਆਹ ਦੇ।
ਦੋਵੇਂ ਨੇ ਅੱਜ ਤਾਂ ਬਈ।
ਹਾਂ, ਦੋ ਹੀ ਨੇ, ਬਾਕੀ ਖਾ ਉਧਰ ਹੋਣਗੇ। ਹਾਏ, ਕਿੰਨੇ ਚੋਣੇ ਆ, ਕਿੰਨੇ ਪਾ ਰਹੇ ਆ। ਦੇਖ ਲਿਆ ਜੱਪੂ, ਦੇਖ ਲਿਆ?
ਸਾਰੇ ਆ ਗਏ।
ਉਹਦੇ ਆ ਗਿਆ
ਆ ਜਾ।
ਜਬ ਜੀ, ਉਹ ਵੀ ਤੇਰੇ ਵਰਗਾ ਹੁਣ ਖੜ ਇੱਥੇ ਹੀ।
ਹੁੰਦਾ ਹੀ ਨਹੀਂ।
ਆਉਂਦਾ ਹੀ ਨਹੀਂ।
ਆ ਜਾ।
ਦੂਸਰੇ ਨੂੰ ਬੁਲਾ ਲੈਂਦੇ ਹੋ।
ਉਹ ਤਾਂ ਖਾਣਾ ਪੀਣਾ।
ਕਹਿੰਦੀ ਦੂਸਰੇ ਨੂੰ ਬੁਲਾ ਦੋ। ਬੁਲਾਉਣ ਨੂੰ ਉਹ ਤੇਰੀ ਬੋਲੀ ਸਮਝੂਗਾ, ਦੂਸਰੇ ਨੂੰ ਬੁਲਾ ਦੋ। ਆਏ ਪੁੱਚੀ ਪੁੱਚੀ, ਆ ਗਏ, ਆ ਗਏ ਜੱਪੂ, ਆ ਗਏ, ਆ ਗਏ ਨੋਨੀ, ਨੋਨੀ ਆ ਗਏ।
ਆ ਜਾਓ ਪਾਪਾ।
ਪਾਪਾ ਕੋਲ ਤਾਂ ਖੜਿਆ ਤੇਰੇ, ਉਹਨਾਂ ਸਿਰ ਤੇ ਹੱਥ ਲਗਾਇਓ। ਆਹ ਦੇ ਕਿੰਨੇ ਸੋਹਣੇ ਆ ਨਾ।
ਆ ਜਾ।
ਜਪਜੀ ਨੂੰ ਅਸੀਂ ਗਊਸ਼ਾਲਾ ਛੋਟੀ ਹੁੰਦੀ ਤੋਂ ਲੈ ਕੇ ਆਨੇ ਆ ਤੇ ਤੁਸੀਂ ਅੱਜ ਦੇਖਿਆ ਹੀ ਹੈ ਬਲੌਗ 'ਚ, ਇਹਨੇ ਖੁਦ ਆਉਣ ਦੀ ਜਿੱਦ ਕੀਤੀ। ਤਾਂ ਬੱਚਿਆਂ ਨੂੰ ਇਹੋ ਜਿਹੀਆਂ ਗੱਲਾਂ ਵੱਲ ਆਪਾਂ ਨੂੰ ਮੋਹ ਪਿਆਰ ਰੱਖਣ ਦੀ ਆਦਤਾਂ ਸਿਖਾਉਣੀਆਂ ਚਾਹੀਦੀਆਂ ਨੇ ਜੀ, ਕਿਉਂਕਿ ਪਸ਼ੂ ਪੰਛੀਆਂ ਨਾਲ ਅੱਜ ਕੱਲ੍ਹ ਦੁਨੀਆ 'ਤੇ ਪਿਆਰ ਬਹੁਤ ਘੱਟ ਗਿਆ। ਤੇ ਇਸ ਲਈ ਕੋਸ਼ਿਸ਼ ਕਰਿਆ ਕਰੋ ਆਪਣੇ ਬੱਚਿਆਂ ਨੂੰ ਚੰਗੇ ਕੰਮਾਂ ਵੱਲ ਜ਼ਰੂਰ ਲਗਾਓ ਜੀ, ਔਰ ਗਊਸ਼ਾਲਾ ਜੀਵ ਜੰਤੂਆਂ ਦਾ ਪਿਆਰ ਕਰਨਾ ਜ਼ਰੂਰ ਸਿਖਾਓ। ਕੀ ਕਰਾਂ ਪੁੱਤ? ਆਉਂਦੀ ਨੇ, ਉਹਦੇ ਵਿੱਚੋਂ ਹੱਥ ਪਾਓ ਨਾ, ਹੱਥ ਪਾਓ, ਹਾਂ, ਫਿਰ ਉਹ ਤੇਰੇ ਹੱਥ ਚੱਟਣ ਲਈ ਆਣਗੇ। ਹੂੰ ਲੈ ਮੈਂ ਜਾ। ਹਾਏ ਪੂਚੀ ਪੂਚੀ, ਉਹ ਕਹਿੰਦੀ ਕੁਛ ਨਹੀਂ ਲੈ ਕੇ ਆਈ ਜਪਜੀ। ਆਉਂਦੇ ਨਹੀਂ, ਉਹਨੇ ਆਉਣਾ ਨਹੀਂ। ਇਹ ਚੁਟਕੂ ਜੇ ਡਰਦੇ ਆ ਪੁੱਤ, ਇਹਨਾਂ ਦੀ ਮੰਮਾ ਉੱਧਰ ਆ ਨਾ, ਤਾਂ ਕਰਕੇ ਆਉਣਗੇ। ਚੱਲੀਏ ਹੁਣ ਆਪਾਂ। ਮੁੜੋ ਇਹਦਾ ਹੱਥ ਲਵਾ ਦੇ, ਦੇਖੀਏ, ਕਹਿੰਦੀ ਮੈਂ ਜਾਣਾ ਨਹੀਂ ਹੱਥ ਲਗਾਏ ਬਿਨਾਂ।
ਲਾਉਣਾ ਆ ਜਾ ਪੁੱਤ,
ਉਹ ਵੀ ਨਹੀਂ ਆਉਂਦੇ ਜਾਂ ਜਪਜੀ ਵੀ ਨਹੀਂ ਅੱਗੇ ਵੱਧਦੀ।
ਆਉਂਦੀ ਨਹੀਂ ਪਾਪਾ। ਨਹੀਂ ਨਹੀਂ,
ਹਾਂ
ਕਹਿੰਦੀ ਨਹੀਂ ਨਹੀਂ, ਬਾਹਰ ਗੇਟ ਨਾ ਖੋਲੋ। ਦੱਸ ਫਿਰ ਹੁਣ ਤੂੰ ਉਹਨਾਂ ਨੂੰ ਮਿਲਣਾ ਮਿਲਣਾ ਨਾ, ਫਿਰ ਆਪਾਂ ਚੱਲੀਏ ਜੱਪੂ।
ਹੱਥ ਲਾ ਕੇ ਚਲੀਏ, ਆ ਜਾ, ਹੱਥ ਲਾ ਕੇ। ਉਧਰੋਂ ਨਹੀਂ ਆਉਣਾ, ਉਹ ਤਾਂ ਖੁੱਲਾ
ਏਦਾਂ ਹੀ ਆਣਗੇ। ਉਹ ਆ ਗਿਆ, ਆ ਗਿਆ ਪੁੱਚੀ ਜਿਹਾ।
ਲਾ ਕੇ ਆਉਣਾ।
ਜੱਪੂ ਹੱਥ ਲਗਾ ਕੇ ਉਹਨੇ ਲਾਇਆ ਪੁੱਤ, ਫਿਰ ਚੱਲੀਏ।
ਆ ਜਾ,
ਉਹਦੇ ਉਹ ਡਰਦਾ ਹੈ, ਉਹਦੀ ਮੰਮਾ ਹੈ ਨਹੀਂ ਪੁੱਤ ਘਰੇ।
ਮੰਮਾ ਨਹੀਂ ਹੈਗੀ ਉੱਥੇ।
ਹਾਂ, ਉਹਦੀ ਮੰਮਾ ਘਰੇ ਨਹੀਂ ਹੈਗੀ, ਉਹ ਡਰਦੀ ਆ ਬੱਚਾ।
ਭੁੱਖ ਲੱਗੀ ਉਹਨੂੰ, ਖਾਣ ਲੱਗਿਆ ਰਹਿੰਦਾ।
ਹਾਂ, ਮੰਨਦੀ ਨਹੀਂ ਹੈਗੀ, ਕਹਿੰਦੀ ਮੈਂ ਤਾਂ ਹੱਥ ਹੀ ਲਗਾਣਾ। ਚੱਲ ਲਗਾਇਆ, ਮਿਲਿਆ ਉਹਨਾਂ ਨੂੰ।
ਉਹਦਾ ਮੰਮਾ ਹੈ ਨਹੀਂ ਹੈਗੀ, ਤਾਂ ਲੱਗਿਆ। ਥੱਲੇ ਥੱਲੇ ਥੱਲੇ।
ਲੈ ਉਹ ਕੀ ਲਗਾਣਾ, ਹੱਥ ਕਿਵੇਂ ਕਰਨਾ? ਲੈ
ਹੁਣ ਉਹ ਪੁੱਤ ਡਰਦੇ ਨੇ, ਉਹ ਕਹਿੰਦੇ ਮੰਮਾ ਨਹੀਂ ਹੈਗੀ।
ਹਾਂ
ਹੁਣ ਤੂੰ ਬਿਨਾਂ ਮੰਮਾ ਤੋਂ ਹੱਥ ਲਵਾ ਲੈਣੀ ਹੈ?
ਪੁੱਤ, ਉਹਨਾਂ ਮੰਮਾ ਨਹੀਂ ਹੈਗੇ, ਉਹ ਛੋਟੇ ਨੇ ਹਜੇ, ਉਹ ਵੱਡੇ ਹੋ ਜਾਣਗੇ, ਆਪਾਂ ਫੇਰ ਮਿਲਣ ਆਵਾਂਗੇ ਉਹਨਾਂ ਨੂੰ।
ਛੋਟੇ ਡਰਦੇ ਨੇ ਪੁੱਤ ਦੇ ਤੋਂ।
ਚਲੋ ਆ ਚੱਲੀਏ। ਲੈ ਹੁਣੇ ਘਰ ਨੂੰ ਜਾਣਾ ਨਹੀਂ ਮੰਨਦੀ।
ਮਿਲਣਾ ਹੁਣ ਤੈਨੂੰ ਲੈ ਕੇ ਤਾਂ ਗਿਆ ਸੀ, ਤੂੰ ਇੱਥੇ ਹੀ ਖੜ ਗਿਆ।
ਲਓ ਜੀ, ਗਰਾਰੀ ਅੜ ਗਈ। ਉਹ ਵੀ ਇਹ ਤੋਂ ਹੱਥ ਲਵਾਉਣ ਲੱਗੇ ਭੱਜੀ ਜਾਂਦੇ ਨੇ ਇਹ ਵੀ।
ਭੱਜਦੇ ਰਹਿਣ, ਮੈਂ ਕੀ ਕਰਾਂ?
ਮੁੜੋ ਏਦਾਂ ਕਰੋ, ਇੱਕ ਵਾਰ ਜਾ ਕੇ ਫਟਾਫਟ ਹੱਥ ਲਵਾ ਕੇ ਫਟਾਫਟ ਆ ਜਾਇਓ। ਦੇਖ ਲਓ ਬਾਈ ਕੀ ਕਰਨਾ, ਮੈਂ ਤਾਂ ਤੁਹਾਡੀ ਸੁਲ੍ਹਾ ਸਫਾਈ 'ਚ ਹੁਣ ਬੈਠਾ ਇੱਥੇ।
ਚੱਲ ਫਿਰ ਹੁਣ ਹੱਥ ਲਾ ਕੇ ਆਏਂਗੀ? ਆ ਜਾ।
ਦੇਖਦੇ ਆ ਦੇਖਦੇ ਆ ਹੁਣ ਉਹ ਹੱਥ ਲਵਾਉਣਗੇ ਕਿ ਨਹੀਂ। ਜਦ ਉਹ ਲਵੇ ਆਂਦੇ ਆਪ ਭੱਜ ਲੈਂਦੀ ਆ ਮੋਟੋ ਜੀ।
ਲਗਾ ਲਾ ਹੱਥ, ਧੱਕੇ ਨਾਲ ਹੀ ਹੱਥ ਲਵਾਉਣਾ ਪਿਆ। ਉਹ ਵੀ ਕਹਿੰਦੇ ਧੱਕਾ ਹੀ ਕਰ ਗਏ ਤਾਂ ਮੇਰੇ ਨਾਲ।
ਬਾਏ। ਚੱਲ
ਉਹ ਪਰਲਾ ਤਾਂ ਦੇਖੀ ਦੂਰ ਹੀ ਭੱਜ ਗਿਆ।
ਚੱਲ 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 ਚੱਲ, ਤੂੰ ਡਰਦੇ ਨਹੀਂ।
ਚਲ ਆਇਆ ਛੁਟਕੀ, ਹੁਣ ਠੀਕ ਹੈ? ਓਕੇ,
ਇਹ ਬਰਥਡੇ ਹੋ ਗਿਆ।
ਬਾਏ ਕਰ ਦੋ।
ਉਹ ਪਤਾ ਕਹਿੰਦੇ ਕਹਿੰਦੇ ਮੰਮਾ ਘਰੇ ਨਹੀਂ ਹੈਗੀ, ਮੰਮਾ ਆਪਣੀ।
ਹਾਂ, ਚਲੋ ਚੱਲੀਏ ਘਰ ਨੂੰ। ਆ ਕੀ ਲੱਗ ਗਿਆ ਜੱਪੂ ਤੇਰੇ ਪੈਰ ਨੂੰ?
ਗੋਬਰ, ਗੋਬਰ,
ਹੈ ਗੋਬਰ ਲੱਗ ਗਿਆ? ਗੋ ਗੋਹਾ, ਇਹ ਗੋਹਾ ਗੋਹਾ ਲੱਗ ਗਿਆ ਵੀ ਜਪਜੀ ਚੱਪਲ ਨੂੰ।
ਝਾੜ ਦੇ ਖੋਲ ਕੇ, ਐ ਝਾੜ ਦੇ, ਝਾੜ ਦੇ।
ਕਹਿੰਦੀ ਗੋਬਰ, ਗੋਬਰ ਲੱਗ ਗਿਆ ਜੀ ਗੋਬਰ। ਕੀ ਹੈ ਜੱਪੂ ਇਹ?
ਗੋਬਰ।
ਗੋਬਰ, ਗੋਹਾ।
ਮਮਾ, ਉੱਥੇ ਵੀ ਗੋਹਾ।
ਹਾਂ,
ਬੱਕਰੀ ਸਾ ਬੱਕਰੀ।
ਲਓ ਜੀ, ਪਹੁੰਚ ਗਏ ਘਰ। ਜੱਪੂ, ਕਿਵੇਂ ਲੱਗਿਆ ਗਊਸ਼ਾਲਾ ਜਾ ਕੇ? ਬਹੁਤ ਸੋਹਣਾ।
ਹੈਂਡੀ ਵਾਸ਼ ਕਰ ਲਈ।
ਅੱਜ ਗਾਇਜ਼ ਗਊਸ਼ਾਲਾ ਜਾਣ ਦਾ ਇੱਕੇ ਮਕਸਦ ਸੀ, ਬਲੌਗ ਬਣਾਉਣ ਦਾ ਉੱਥੇ ਦਾ।
ਉੱਥੇ ਮੰਮੀ ਬੈਠੀ ਸੀ ਬਾਹਰ, ਬਾਹਰ ਮੰਮੀ ਬੈਠੀ ਸੀ।
ਅੱਛਾ, ਠੀਕ ਹੈ, ਬਾਹਰ mummy Black black.
Black black. ਹਾਂ, ਉਹਦਾ ਪਾਪਾ।
ਐਦਾਂ ਇੱਕ ਤਾਂ ਬੱਚਾ, ਬੱਚੇ ਨੂੰ ਆਪਾਂ ਚੰਗੀਆਂ ਗੱਲਾਂ ਸਿਖਾਵਾਂਗੇ, ਉਹ ਚੰਗੀਆਂ ਗੱਲਾਂ ਨਾਲ ਜੁੜਿਆ ਰਹੂਗਾ।
ਪਿਆਸ ਲੱਗੀ ਆ।
ਤੇ ਜਿਵੇਂ ਹੁਣ ਜਪਜੀ ਗਊਸ਼ਾਲਾ ਜਾਨਵਰ ਪਸ਼ੂ ਪੰਛੀਆਂ ਨਾਲ ਪਿਆਰ ਕਰਦੀ ਆ, ਤਾਂ ਇਹ ਚੰਗੀਆਂ ਆਦਤਾਂ ਬਚਪਨ 'ਚ ਹੀ ਆਉਂਦੀਆਂ ਨੇ ਜੀ। ਅਗਰ ਆਪਾਂ ਕਹੀਏ ਵੱਡੇ ਹੋ ਜਾਣਗੇ ਸਮਝ ਜਾਣਗੇ ਸਿੱਖ ਜਾਣਗੇ, ਉਹ ਬਾਅਦ ਦੀਆਂ ਗੱਲਾਂ ਨੇ। ਵੱਡੇ ਹੋਏ ਤਾਂ ਫਿਰ ਬੱਚੇ ਸਮਝਾਏ ਤੇ ਵੀ ਨਹੀਂ ਸਮਝਦੇ। ਇਸ ਕਰਕੇ ਬਚਪਨ ਤੋਂ ਹੀ ਇਹ ਛੋਟੀਆਂ-ਛੋਟੀਆਂ ਗੱਲਾਂ ਧਿਆਨ ਰੱਖੋ। ਕੁਦਰਤ, ਨੇਚਰ ਔਰ ਪਸ਼ੂ ਪੰਛੀ, ਇਹਨਾਂ ਦਾ ਪਿਆਰ ਕਰਨਾ ਬੱਚਿਆਂ ਨੂੰ ਜ਼ਰੂਰ ਸਿਖਾਓ। ਅਗਰ ਤੁਹਾਨੂੰ ਮੇਰਾ ਬਲੌਗ ਚੰਗਾ ਹੋਵੇ, ਲਾਈਕ ਕਰਿਓ, ਕਮੈਂਟ ਕਰਿਓ। ਤੇ ਗਰਮੀ ਦੇ ਦਿਨ ਨੇ ਜੀ, ਗਊਸ਼ਾਲਾ 'ਚ ਤਾਂ ਚਲੋ ਉਹਨਾਂ ਨੂੰ ਸਾਰੀ ਸਹੂਲਤ ਮਿਲ ਜਾਣੀ ਆ, ਦੇਖ ਰੇਖ ਉਹ ਕਰਨਗੇ। ਜਿਹੜੇ ਆਲੇ ਦੁਆਲੇ ਤੁਹਾਡੇ ਗਊਆਂ ਜਾਂ ਪਸ਼ੂ ਪੰਛੀ ਫਿਰਦੇ ਨੇ, ਜਾਨਵਰ ਵਗੈਰਾ, ਉਹਨਾਂ ਦੇ ਖਾਣ ਪੀਣ ਲਈ ਪਾਣੀ ਔਰ ਖਾਣ ਪੀਣ ਲਈ ਕੁਛ ਨਾ ਕੁਛ ਜ਼ਰੂਰ ਰੱਖੋ। ਤੁਹਾਡੀ ਇੱਕ ਰੋਟੀ ਕਿਸੇ ਦੀ ਭੁੱਖ ਦਾ ਆਸਰਾ ਬਣ ਸਕਦੀ ਆ, ਤਾਂ ਇਸ ਕਰਕੇ ਜ਼ਰੂਰ ਤੁਸੀਂ ਰੱਖਿਆ ਕਰੋ। ਲਓ ਜੀ, ਸਾਡੀ ਜਪਜੀ ਨੂੰ ਵੀ ਪਾਣੀ ਪਾ ਦਿੱਤਾ।
ਇਹ ਨਹੀਂ ਪਾਉਣਾ, ਇਹ ਵਾਲਾ ਨਹੀਂ, ਨਹੀਂ।
ਜੱਪੂ, ਇੱਕ ਮਿੰਟ, ਮਿਕਸ ਪਾਣੀ ਪੀਂਦੇ ਹੁੰਦੇ ਨੇ। ਲਓ ਜੀ, ਜਪਜੀ ਨੇ ਪਾਣੀ ਪੀਣਾ ਸੀ, ਕਹਿੰਦੀ ਨਹੀਂ ਪੂਰਾ ਠੰਡਾ ਪੀਣਾ, ਠੰਡਾ ਪਾਣੀ ਨਹੀਂ ਇਹਨੂੰ ਮਿਲਦਾ, ਮਿਕਸ ਪਾਣੀ ਮਿਲਦਾ, ਕਿਉਂਕਿ ਜਲਦੀ ਗਲਾ ਖਰਾਬ ਹੋ ਜਾਂਦਾ। ਚਲੋ ਜੀ, ਕਰਦੇ ਹਾਂ ਬਲੌਗ the and, ਅਗਲੇ ਬਲੌਗ 'ਚ ਮਿਲਾਂਗੇ ਵਧੀਆ ਜੀ ਬਲੌਗ ਨਾਲ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਗਾਇਸ।